ਅਸੀਂ ਉਹ ਵਪਾਰੀਆਂ ਨੂੰ ਇਹ ਸਮਝਾਉਣਾ ਚਾਹੁੰਦੇ ਹਾਂ ਵੀ ਭਰਾਵੋ, ਤੁਹਾਡੀ ਅਸੀਂ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੂਵ ਹੈ, ਇਹ ਤੁਹਾਡੀ ਕੰਧ ਹੈ। ਇਹਨੇ ਜੇ ਕਿਸਾਨ ਕਿੱਤਾ ਨਾ ਰਿਹਾ, ਪਰਚੂਨ ਖੇਤਰ ਨਹੀਂ ਰਹਿਣਾ, ਛੋਟੀ ਇੰਡਸਟਰੀ ਨਹੀਂ ਰਹਿਣੀ, ਕਾਰਪੋਰੇਟ ਚੜ੍ਹੇ ਆਉਂਦੇ ਨੇ। ਅਮਰੀਕਾ ਵਰਗੀਆਂ ਜਿਹੜੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਨੇ, ਉਹਨਾਂ ਕੋਲੇ ਉਹਨਾਂ ਨੂੰ ਸਹਿ ਦੇ ਰਹੀਆਂ ਨੇ। ਇਸ ਕਰਕੇ ਜੇ ਇਹਨਾਂ ਤੋਂ ਬਚਣਾ ਨਾ, ਇਸ ਕਰਕੇ ਇਕਜੁੱਟਤਾ ਹੋ ਜਾਓ, ਇੱਕ ਦੂਜੇ ਨੂੰ ਸਮਝੋ, ਇੱਕ ਦੂਜੇ ਨਾਲ ਸਾਂਝ ਪਾਓ ਤੇ ਸਾਂਝੇ ਸੰਘਰਸ਼ ਕਰਕੇ ਲੜੋਗੇ ਜੇ ਫੇਰ ਹੀ ਫੀਲਡ ਜਿੱਤਿਆ ਜਾਣਾ।
ਲੁਧਿਆਣੇ ਦੀ ਚੋਣ ਆ, ਉੱਥੇ ਉਹ ਸ਼ਹਿਰੀ ਲੋਕ ਨੇ, ਕੀ ਤੁਸੀਂ ਇਹ ਤਾਂ ਨਹੀਂ ਕਿ ਵਪਾਰੀਆਂ ਦੇ ਵਿੱਚ ਪਹਿਲਾਂ ਇਹ ਗੱਲ ਫੈਲਾ ਦੋ ਕਿ ਕਿਸਾਨ ਤੰਗ ਕਰਦੇ ਨੇ, ਰਾਹ ਰੋਕਦੇ ਨੇ, ਫਿਰ ਤੁਸੀਂ ਆਪੇ ਇੱਕ ਭਰਮ ਭੁਲੇਖਾ ਪੈਦਾ ਕਰਕੇ ਉਹਨਾਂ ਨੂੰ ਖੁਸ਼ ਕਰਨ ਦੀ ਬਜਾਏ ਫਿਰ ਤੁਸੀਂ ਕਿਸਾਨਾਂ ਦਾ ਜਿਹੜਾ ਬਾਰਡਰ ਤੋਂ ਧਰਨਾ ਚੁਕਵਾ ਦੋ ਤੇ ਇਹ ਕਹੇ ਹੁਣ ਪੰਜਾਬ ਦੇ ਵਿੱਚ ਵਪਾਰ ਰੁਕਿਆ ਸੀ ਜੀ, ਵਪਾਰ ਵਧ ਜੂਗਾ। ਕੀ ਇਹ ਤਾਂ ਨਹੀਂ ਪੰਜਾਬ ਦੇ ਵਿੱਚ ਕਿਸਾਨ ਵਰਸਸ ਵਪਾਰੀ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਕੀ ਇਹ ਸਰਕਾਰ ਇਹਦੇ ਵਿੱਚ ਤਾਂ ਨਹੀਂ ਕਾਮਯਾਬ ਹੋ ਜੂਗੀ?
ਵਪਾਰੀ ਸਾਡੇ ਭਰਾ ਹੈ, ਦੁਕਾਨਦਾਰ ਸਾਡੇ ਭਰਾ ਹੈ। ਸਾਨੂੰ ਤਾਂ ਚਿੰਤਾ ਜਿਹੜੀ ਐਮਾਜ਼ੋਨ ਤੇ ਗੀਤ ਗਾਉਂਦਾ ਉਹ, ਉਸ ਐਮਾਜ਼ੋਨ ਤੋਂ ਤਾਂ ਸਾਨੂੰ ਚਿੰਤਾ ਹੈ। ਉਸ ਐਮਾਜ਼ੋਨ ਨੇ ਤਾਂ ਸਾਰਾ ਵਪਾਰ ਖਾ ਜਾਣਾ ਤੇ ਵਪਾਰ ਨੂੰ ਕਿਹਨੇ ਬਚਾਉਣਾ? ਵਪਾਰ ਨੂੰ ਤਾਂ ਵੱਡਾ ਬਘਿਆੜ ਜਿਹੜਾ ਆ ਰਿਹਾ, ਜਿਹਦੇ ਉਹ ਗੀਤ ਗਾਉਂਦਾ ਵੀ ਐਮਾਜ਼ੋਨ ਦਾ ਸਮਾਨ ਉੱਥੋਂ ਮੰਗਾ ਦਿਓ ਇੰਨੇ 'ਚ ਪੈਂਦਾ, ਇੱਥੇ ਮੰਗਾਓ ਇੰਨੇ 'ਚ ਪੈਂਦਾ, ਉਸ ਐਮਾਜ਼ੋਨ ਨੇ ਤਾਂ ਖਾਣਾ।
ਇਹ ਮੁੱਖ ਮੰਤਰੀ ਜਿਹੜੇ ਕਹਿੰਦੇ ਨੇ ਮੈਂ ਆਮ ਘਰ ਦਾ, ਮੈਂ ਤੁਹਾਡੇ ਚੋਂ ਆ, ਮੈਂ ਟੋਇਆਂ 'ਚ ਉਤਰਦਾ, ਮੈਂ ਜੈਨ ਡੋਰੀਆਂ ਬਦਲੀਆਂ, ਮੈਂ ਪਟਿਆਂ ਨੂੰ ਬਰੋਜੇ ਲਾਏ, ਕੀ ਲੱਗਦਾ ਇਸ ਮੁੱਖ ਮੰਤਰੀ ਨੂੰ ਹੁਣ ਊਰਜਾ ਕਿੱਥੋਂ ਮਿਲਦੀ ਆ? ਕਿਸਾਨਾਂ ਨੂੰ ਚੰਡੀਗੜ੍ਹ ਨਾ ਜਾਣ ਦੇਣਾ ਤੇ ਕਿਸਾਨਾਂ ਤੁਹਾਡੇ ਵਰਗੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲੈਣਾ ਤੇ ਹੁਣ ਜਿਸ ਤਰੀਕੇ ਦਾ ਐਕਸ਼ਨ ਕੱਲ੍ਹ ਕੀਤਾ ਗਿਆ, ਕੀ ਲੱਗਦਾ ਇਸ ਮੁੱਖ ਮੰਤਰੀ ਨੂੰ ਐਨਰਜੀ ਕਿੱਥੋਂ ਮਿਲ ਰਹੀ ਆ, ਊਰਜਾ ਕਿੱਥੋਂ ਮਿਲ ਰਹੀ ਆ, ਪਿੱਛੇ ਕੌਣ ਖੜਾ?
ਕੋਈ ਮੁੱਖ ਮੰਤਰੀ ਮੀਟਿੰਗ ਦੇ ਵਿੱਚੋਂ ਐਂ ਉੱਠ ਕੇ ਨਹੀਂ ਆਇਆ ਜਿਵੇਂ ਤੂੰ ਗਏ। ਕੋਈ ਮੁੱਖ ਮੰਤਰੀ ਨੇ ਆਹ ਕਾਰਵਾਈ ਜਿਹੜੀ ਤੂੰ ਕੱਲ੍ਹ ਕੀਤੀ ਹੈ ਵੀ ਗੱਲਬਾਤ ਕਰਨ ਵਾਸਤੇ ਡੈਪੂਟੇਸ਼ਨ ਆਇਆ ਤੇ ਫੜ ਕੇ ਗ੍ਰਿਫਤਾਰ ਕਰ ਲਿਆ, ਤੂੰ ਤਾਂ ਉਹਨਾਂ ਨਾਲੋਂ ਤਾਂਹ ਟੱਪ ਗਿਆ, ਅੰਗਰੇਜ਼ਾਂ ਨਾਲੋਂ ਵੀ ਤਾਂਹ ਟੱਪ ਗਿਆ। ਯਾਨੀ ਇਹ ਤਾਂ ਤੇਰੀ ਇਹ ਕਾਰਵਾਈ ਹੈ। ਤੂੰ ਸਧਾਰਨ ਦਾ ਮੁੰਡਾ ਉਦੋਂ ਸੀਗਾ ਜਦੋਂ ਸੱਤਾ 'ਚ ਨਹੀਂ ਸੀ। ਜਦੋਂ ਕੁਰਸੀ ਤੇ ਆਏ ਤੋਂ ਬਾਅਦ ਤਾਂ ਤੂੰ ਸੱਤਾ ਦੇ ਨਸ਼ੇ ਨੇ ਤੈਨੂੰ ਭੁਲਾ ਦਿੱਤਾ ਵੀ ਤੂੰ ਆਮ ਬੰਦਾ। ਇਹਨੂੰ ਰਾਹ ਤੇ ਲੈ ਕੇ ਆਉਣ ਵਾਸਤੇ ਤਾਂ ਸੰਘਰਸ਼ ਸਾਨੂੰ ਹੋਰ ਤਿੱਖੇ ਤੇ ਤੇਜ਼ ਕਰਨੇ ਪੈਣਗੇ। ਲੋਕਾਂ ਨੂੰ ਅਵੇਅਰ ਹੋਣਾ ਪੈਣਾ ਵੀ ਸਾਡਾ ਕੌਣ ਹੈ।
ਪਹਿਲਾਂ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ, ਹੁਣ ਕਿਸਾਨਾਂ ਨੂੰ ਉੱਥੋਂ ਉਹਨਾਂ ਦਾ ਸਮਾਨ ਚੁਕਾ ਦਿੱਤਾ ਗਿਆ, ਕਿਸਾਨਾਂ ਨੂੰ ਵਾਪਸ ਘਰਾਂ ਨੂੰ ਤੋਰ ਦਿੱਤਾ ਗਿਆ, ਜੋ ਜਿਸ ਤਰੀਕੇ ਕੀਤਾ ਗਿਆ ਜ਼ੋਰ ਜ਼ਬਰਦਸਤੀ। ਕਿਤੇ ਕੋਈ ਇਹ ਮੈਸੇਜ ਤਾਂ ਨਹੀਂ ਸਰਕਾਰ ਦੇਣਾ ਚਾਹੁੰਦੀ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਹੀ ਨਹੀਂ ਕਰਨ ਦੇਵਾਂਗੇ?
ਰਾਜਿਆਂ ਦੇ ਰਾਜ ਵੇਲੇ ਵੀ ਹੁੰਦੇ ਰਹੇ ਨੇ ਅੰਦੋਲਨ ਤਾਂ। ਜਦੋਂ ਇੱਥੇ ਮਹਾਰਾਜਾ ਯਾਦਵਿੰਦਰ ਦਾ ਰਾਜ ਹੁੰਦਾ ਸੀ, ਉਦੋਂ ਸੇਵਾ ਸਿੰਘ ਠੀਕਰੀਵਾਲ ਨੂੰ ਫੜ ਕੇ ਜੇਲ੍ਹਾਂ 'ਚ ਤੁੰਨਿਆ ਹੋਇਆ ਸੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨੀ ਪੰਜਾਬ ਸਰਕਾਰ ਦਾ ਸ਼ਰਮਨਾਕ ਕਾਰਾ, ਪੰਜਾਬ ਪੁਲਿਸ ਨੇ ਜੋ ਐਕਸ਼ਨ ਕੀਤਾ, ਉਸ ਤੋਂ ਬਾਅਦ ਪੂਰੇ ਪੰਜਾਬ ਦੀਆਂ ਕਿਸਾਨ ਯੂਨੀਅਨਾਂ ਦੇ ਆਗੂ ਐਕਟਿਵ ਹੋਏ ਨੇ। ਅੱਜ ਪਟਿਆਲਾ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਪੰਜਾਬ ਦੀਆਂ ਕੁਝ ਵੱਡੀਆਂ ਯੂਨੀਅਨਸ ਦੇ ਆਗੂ ਸੀ ਜਿਨ੍ਹਾਂ ਦੀ ਮੀਟਿੰਗ ਹੋਈ ਤੇ ਉਹਦੇ ਵਿੱਚੋਂ ਮੇਰੇ ਨਾਲ ਨੇ joginder ugrahan। ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ ਕਿ ਅਕਸਰ ਮੀਟਿੰਗ ਦੇ ਵਿੱਚ ਕੀ ਹੋਇਆ ਤੇ ਅਗਲੀ ਰਣਨੀਤੀ ਕਿਸਾਨਾਂ ਦੀ ਕੀ ਹੋਏਗੀ ਤੇ ਇਹ ਪੰਜਾਬ ਸਰਕਾਰ ਨੇ ਜੋ ਐਕਸ਼ਨ ਕੀਤਾ ਇਹਦੇ ਉਹਨਾਂ ਦਾ ਕੀ ਕਹਿਣਾ। ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ
ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਪੁੱਛੂੰਗਾ ਕਿ ਅੱਜ ਮੀਟਿੰਗ ਹੋਈ ਆ, ਇਹ ਕਿਸ ਬਾਬਤ ਸੀਗੀ?
ਐਸਕੇਐਮ ਦੀਆਂ 9 ਜਥੇਬੰਦੀਆਂ ਦੀ ਅੱਜ ਉਹ ਜਿਹੜੀ ਕਮੇਟੀ ਬਣਾਈ ਆ, ਉਹਨਾਂ ਦੀ ਮੀਟਿੰਗ ਸੀ, ਕਿਉਂਕਿ ਨਵੀਆਂ ਹਾਲਤਾਂ ਦੇ ਵਿੱਚ ਕੋਈ ਨਵੀਂ ਗੱਲ ਵਾਪਰ ਜਾਂਦੀ ਹੈ, ਉਦੋਂ ਐਸਕੇਐਮ 9 ਮੈਂਬਰੀ ਕਮੇਟੀ ਮੀਟਿੰਗ ਕਰਦੀ ਹੁੰਦੀ ਹੈ। ਕੱਲ੍ਹ ਜਿਹੜੀ ਵਾਪਰੀ ਘਟਨਾ ਹੈ, ਉਹਦੀ ਅੱਜ 9 ਮੈਂਬਰੀ ਕਮੇਟੀ ਦੇ ਵਿੱਚ ਚਰਚਾ ਹੋਈ, ਉਹਦੀ ਬਹੁਤ ਨਿੰਦਾ ਕੀਤੀ, ਬਹੁਤ ਜ਼ੋਰਦਾਰ ਨਿਖੇਧੀ ਕੀਤੀ ਸਰਕਾਰ ਦੀ ਵੀ ਨਿਖੇਧ ਕਾਰਵਾਈ ਹੈ ਸਰਕਾਰ, ਇਸ ਤਰ੍ਹਾਂ ਦੀ ਕਦੇ ਹੁੰਦੀ ਨਹੀਂ ਕਦੇ। ਜਿਹਨੀ ਦੁਸ਼ਮਣ ਦੁਸ਼ਮਣ ਨਾਲ ਵੀ ਨਹੀਂ ਕਰਦਾ ਹੁੰਦਾ, ਜੇ ਦੋ ਜੰਗ ਲੜਦੇ ਹੋਏ ਦੁਸ਼ਮਣ ਹੋਣ, ਦੂਜੇ ਦੇਸ਼ ਦੇ ਵਿੱਚ ਮੀਟਿੰਗ ਹੁੰਦੀ ਹੋਵੇ, ਉਹਨਾਂ ਨਾਲ ਵੀ ਉਹ ਇਸ ਤਰ੍ਹਾਂ ਦੇ ਵਰਤਾਅ ਨਹੀਂ ਕਰਦੇ, ਉਹਨਾਂ ਨੂੰ ਵੀ ਜਾਣ ਦਿੱਤਾ ਜਾਂਦਾ, ਉਹ ਜਾਂਦੇ ਆ। ਤੇ ਇਸ 'ਤੇ ਗੱਲਬਾਤ ਦਾ ਕਾਲ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਇਹ ਬਹੁਤ ਹੀ ਮੰਦਭਾਗੀ ਨਿੰਦਣਯੋਗ ਕਾਰਵਾਈ ਹੈ, ਜਿਹੜੀ ਸਿਆਸੀ ਗਿਰਾਵਟ ਵਾਲੀ ਹੈ ਇਹ। ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਸਾਥੀ ਗ੍ਰਿਫਤਾਰ ਕੀਤੇ ਨੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾਈ ਦੀ ਮੰਗ ਕੀਤੀ ਹੈ। ਤੀਜੀ ਗੱਲ ਹੈ ਵੀ ਜਿਹੜੇ ਇਹ ਜ਼ਬਰ ਹੋਇਆ ਕੱਲ੍ਹ, ਧੱਕਾ ਹੋਇਆ, ਉਹਦੇ ਤੇ ਅਰਥੀ ਫੂਕ ਮੁਜ਼ਾਹਰੇ ਅੱਜ ਵੀ ਹੋਏ ਨੇ ਸਾਰੇ ਪੰਜਾਬ ਦੇ ਵਿੱਚ। ਬਾਕੀ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਕੱਲ੍ਹ ਨੂੰ ਵੀ ਕਰਨਗੀਆਂ ਤੇ ਮੰਗਾਂ ਹੀ ਹੋਣਗੀਆਂ ਵੀ ਉਹਨਾਂ ਦਾ ਸਮਾਨ ਹੈ ਜਿਹੜਾ ਸਹੀ ਸਲਾਮਤ ਨੂੰ ਦਿੱਤਾ ਜਾਵੇ ਤੇ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਰਿਹਾ ਕੀਤੇ ਜਾਣ। ਇਹ
ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇੱਕ ਦੁਸ਼ਮਣ ਵੀ ਦੂਜੇ ਦੁਸ਼ਮਣ ਦੇ ਨਾਲ ਉਸ ਤਰੀਕੇ ਨਹੀਂ ਕਰਦਾ, ਪਰ ਤੁਹਾਨੂੰ ਲੱਗਦਾ ਨਹੀਂ ਕਿਉਂਕਿ ਉਹ ਅਹੁਦਾ ਹੀ ਐਡਾ ਵੱਡਾ, ਉਹਨਾਂ ਤੇ ਜੋ ਹਰ ਗੱਲ ਬੋਲਦੇ ਨੇ, ਹਰ ਗੱਲ ਉਹਨਾਂ ਦੀ ਤਾਂ ਇੱਕ ਅਸੂਲ ਕਹਿ ਲਓ ਜਾਂ ਕਾਨੂੰਨ ਤਾਂ ਨਹੀਂ ਕਹਿ ਸਕਦੇ, ਉਹ ਇੱਕ ਹੁੰਦੀ ਆਪਣੇ ਆਪ ਦੇ ਵਿੱਚ ਇੱਕ ਉਹ ਹੁੰਦਾਗਾ ਕਿ ਉਹ ਮੰਨੀ ਜਾਊ ਆਪਣੇ ਆਪ ਦੇ ਵਿੱਚ ਹੀ। ਪਰ ਹੁਣ ਕੋਈ ਭਰੋਸੇਯੋਗਤਾ ਰਹਿ ਗਈ ਮੁੱਖ ਮੰਤਰੀ ਦੇ ਸ਼ਬਦਾਂ ਦੀ, ਉਹਨਾਂ ਦੀ ਜ਼ੁਬਾਨ ਦੀ, ਜੋ ਆਪ ਬੁਲਾ ਕੇ ਮੀਟਿੰਗ ਭਾਵੇਂ ਕੇਂਦਰ ਨਾਲ ਸੀ, ਉਹਨਾਂ ਦੇ ਦੋ ਵਜ਼ੀਰ ਵਿੱਚ ਬੈਠੇ ਨੇ, ਜੇ ਮੁੱਖ ਮੰਤਰੀ ਜਾਂ ਮੰਤਰੀ ਬੁਲਾ ਕੇ ਇਸ ਤਰ੍ਹਾਂ ਕਿਸਾਨਾਂ ਨੂੰ ਗ੍ਰਿਫਤਾਰ ਕਰਵਾਉਣਗੇ ਤਾਂ ਉਹਨਾਂ ਦੀ ਜ਼ੁਬਾਨ ਦੀ ਕੋਈ ਵੈਲਿਊ ਰਹਿ ਗਈ?
ਦੇਖੋ, ਕੋਈ ਵੀ ਵੱਡਾ ਅਹੁਦੇਦਾਰ ਜਾਂ ਕੋਈ ਅਧਿਕਾਰੀ ਜਾਂ ਕੋਈ ਅਫਸਰ ਜਾਂ ਕੋਈ ਵੀ ਮਨੁੱਖ ਜੇ ਕਿਸੇ ਬੰਦੇ ਨਾਲ ਵਿਸ਼ਵਾਸਘਾਤ ਕਰਦਾ, ਉਹਦਾ ਭਰੋਸਾ ਚੱਕਿਆ ਜਾਂਦਾ। ਜੇ ਕਹਿਣੀ ਕਰਨੀ ਤਾਂ ਉਹ ਪੂਰਾ ਨਹੀਂ ਉਤਰਦਾ ਤਾਂ ਉਹਦੇ ਤੇ ਕਿੰਤੂ ਪਰੰਤੂ ਹੁੰਦਾ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਜੋ ਕਾਰਵਾਈ ਕੱਲ੍ਹ ਹੋਈ ਹੈ ਉਹ ਬਹੁਤ ਨਿੰਦਣਯੋਗ ਕਾਰਵਾਈ ਹੋਈ ਹੈ। ਜੋ ਅੱਗੇ ਵਾਸਤੇ ਜਿਵੇਂ ਮੁੱਖ ਮੰਤਰੀ ਸਾਡੀ ਮੀਟਿੰਗ ਦੇ ਵਿੱਚ ਉੱਠ ਕੇ ਚਲੇ ਗਏ ਸੀ, ਉਹ ਵੀ ਬਹੁਤ ਸਾਨੂੰ ਸੱਟ ਵੱਜੀ ਸੀਗੀ ਵੀ ਇਸ ਤਰ੍ਹਾਂ ਦੀ ਕਾਰਵਾਈਆਂ ਕਿਉਂ ਹੋ ਰਹੀਆਂ ਨੇ, ਮੁੱਖ ਮੰਤਰੀ ਜੀ ਤੋਂ ਇਹ ਸਾਰਾ ਕੁਝ ਕਿਉਂ ਵਾਪਰ ਰਿਹਾ, ਪੰਜਾਬ ਸਰਕਾਰ ਤੋਂ ਕਿਉਂ ਹੋ ਰਿਹਾ ਹੈ। ਇਹ ਸਾਡੇ ਨਹੀਂ ਸਮਝ ਆਈ ਵੀ ਇੱਕਦਮ ਇੰਨੀ ਚੇਂਜ ਕਿਉਂ ਆ ਕੇ ਤੇ ਇੱਕਦਮ ਐਡਾ ਵੱਡਾ ਪੈਂਤੜਾ ਲਿਆ ਸਰਕਾਰ ਨੇ ਤੇ ਕਿਸਾਨਾਂ ਨਾਲ ਨਜਿੱਠਣ ਦਾ। ਇਹ ਵਰਤਾਂਤ ਕਿਹੜੇ ਪਾਸੇ ਹੋਇਆ ਤੇ ਕਾਰਪੋਰੇਟਾਂ ਵਾਲਿਆਂ ਨੇ ਤਾਂ ਬਾਂਹ ਮਰੋੜ ਲਈ ਇਹਨਾਂ ਦੀ, ਇਸ ਕਰਕੇ ਸ਼ੰਕੇ ਤਾਂ ਖੜੇ ਹੁੰਦੇ ਆ। ਤੇ ਉਹਦੇ ਚੋਂ ਅਸੀਂ ਆਪਣੇ ਬੰਦਿਆਂ ਨੂੰ ਸੁਚੇਤ ਕੀਤਾ ਵੀ ਖਬਰਦਾਰ ਤੱਕ ਕਾਇਮ ਰਹੋ ਤੇ ਜਿਹੜੇ ਆਉਣ ਵਾਲੇ ਐਕਸ਼ਨ ਨੇ 23 ਤਰੀਕ ਦਾ ਭਗਤ ਸਿੰਘ ਦੇ ਸ਼ਹੀਦੀ ਦਿਨ ਮਨਾਉਣ ਦਾ ਤੇ 26 ਜਨਵਰੀ ਦਾ ਚੰਡੀਗੜ੍ਹ ਵੱਲ ਨੂੰ ਮਾਰਚ ਕਰਨ ਦਾ, ਉਹਦੀ ਆਪਣੀ ਤਿਆਰੀ ਹੈ।
ਉਗਰਾਹਾਂ ਸਾਹਿਬ, ਤੁਹਾਨੂੰ ਕੀ ਲੱਗਦਾ ਇਹ ਮੁੱਖ ਮੰਤਰੀ ਜਿਹੜੇ ਕਹਿੰਦੇ ਨੇ ਮੈਂ ਆਮ ਘਰ ਦਾ, ਮੈਂ ਤੁਹਾਡੇ ਚੋਂ ਆ, ਮੈਂ ਟੋਇਆਂ 'ਚ ਉਤਰਦਾ, ਮੈਂ ਜੈਨ ਡੋਰੀਆਂ ਬਦਲੀਆਂ, ਮੈਂ ਪਟਿਆਂ ਨੂੰ ਬਰੋਜੇ ਲਾਏ, ਕੀ ਲੱਗਦਾ ਇਸ ਮੁੱਖ ਮੰਤਰੀ ਨੂੰ ਹੁਣ ਊਰਜਾ ਕਿੱਥੋਂ ਮਿਲਦੀ ਆ? ਕਿਸਾਨਾਂ ਨੂੰ ਚੰਡੀਗੜ੍ਹ ਨਾ ਜਾਣ ਦੇਣਾ ਤੇ ਕਿਸਾਨਾਂ ਤੁਹਾਡੇ ਵਰਗੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰ ਲੈਣਾ, ਤੇ ਹੁਣ ਜਿਸ ਤਰੀਕੇ ਦਾ ਐਕਸ਼ਨ ਕੱਲ੍ਹ ਕੀਤਾ ਗਿਆ, ਕੀ ਲੱਗਦਾ ਇਸ ਮੁੱਖ ਮੰਤਰੀ ਨੂੰ ਐਨਰਜੀ ਕਿੱਥੋਂ ਮਿਲ ਰਹੀ ਆ, ਊਰਜਾ ਕਿੱਥੋਂ ਮਿਲ ਰਹੀ ਆ, ਪਿੱਛੇ ਕੌਣ ਖੜਾ?
ਦੇਖੋ, ਇਹਦੇ 'ਚ ਇਹ ਆ ਵੀ ਇਹ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਕਰਕੇ ਗਏ ਹੋ ਵੀ ਸਾਨੂੰ ਨਜ਼ਰਬੰਦ ਤਾਂ ਕੋਈ ਕਰ ਹੀ ਨਹੀਂ ਸਕਦਾ, ਨਜ਼ਰਬੰਦ ਸਾਨੂੰ ਕਿਵੇਂ ਕਰ ਲੈਣਗੇ? ਸਾਨੂੰ ਗ੍ਰਿਫਤਾਰ ਤਾਂ ਕਰ ਸਕਦੇ ਨੇ, ਨਜ਼ਰਬੰਦ ਤਾਂ ਨਹੀਂ ਅਸੀਂ ਸਾਨੂੰ ਇਹ ਕਰ ਸਕਦੇ। ਇਸ ਤਰ੍ਹਾਂ ਕਹਿਣ ਵੀ ਤੁਸੀਂ ਨਜ਼ਰਬੰਦ ਹੋ ਜੀ, ਘਰੋਂ ਬਾਹਰ ਨਾ ਨਿਕਲੋ, ਤੇ ਅਸੀਂ ਇਹਨਾਂ ਤੇ ਸਹਿਮਤੀ ਦੇ ਦਈਏ ਵੀ ਹਾਂ ਅਸੀਂ ਨਜ਼ਰਬੰਦ ਹਾਂ, ਫਿਰ ਅਸੀਂ ਨਜ਼ਰਬੰਦ ਨਹੀਂ ਰਹਿੰਦੇ, ਜਾਂ ਤਾਂ ਅਸੀਂ ਅੰਦਰ ਹੋਵਾਂਗੇ ਜਾਂ ਉਹ ਬਾਹਰ ਹੋਣਗੇ। ਇਹ ਤਾਂ ਨਹੀਂ ਹੋ ਸਕਦਾ ਕਦੇ ਵੀ। ਦੂਜੀ ਗੱਲ ਇਹ ਆ ਵੀ ਜਿਹੜੀ ਸਰਕਾਰ ਨੇ ਮਤਲਬ ਇਹ ਨੀਤੀ ਲਿਆਂਦੀ ਹੈ ਨਾ ਵੀ ਇਹਨਾਂ ਨੂੰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜਾਂ ਐਂ ਕਹਿੰਦੇ ਵੀ ਅਸੀਂ ਆਮ ਬੰਦੇ ਘਰਾਂ ਦੇ ਮੁੰਡੇ ਆ। ਆਮ ਘਰਾਂ ਦੇ ਤਾਂ ਓਨਾ ਚਿਰ ਤੱਕ ਹੁੰਦੇ ਨੇ ਜਿੰਨਾ ਚਿਰ ਤਾਕਤ ਨਹੀਂ ਹੁੰਦੀ। ਜਦੋਂ ਬੰਦੇ ਦੀ ਹਕੀਕਤ ਦਾ ਫਿਰ ਪਤਾ ਲੱਗਦਾ, ਜਦੋਂ ਤਾਕਤ ਉਹਨੂੰ ਦਿੱਤੀ ਜਾਂਦੀ, ਉਹਨੂੰ ਕੋਈ ਜ਼ਿੰਮੇਵਾਰੀ ਸੌਂਪ ਦਿੰਦੇ ਆ ਵੀ ਆਹ ਤੇਰੇ ਕੋਲ ਜ਼ਿੰਮੇਵਾਰੀ ਹੈ ਲਾਣੇਦਾਰੀ ਦੀ, ਹੁਣ ਤੂੰ ਲੋਕਾਂ ਵਾਸਤੇ ਕੀ ਕਰਦਾ? ਕੀ ਤੂੰ ਜੋ ਬਾਹਰ ਸੀ ਤਾਕਤ ਤੋਂ ਉਹ ਬਾਹਰ ਹੈ ਹੁਣ? ਜਾਣੀ ਹੁਣ bhagwant mann ਉਹ bhagwant mann ਨਹੀਂ ਰਿਹਾ। ਜਦੋਂ ਕੁਰਸੀ ਤੋਂ ਲਾਂਭੇ ਹੋ ਕੇ ਜਿਹੜੀਆਂ ਗੱਲਾਂ ਕਰਦਾ ਸੀ ਉਹ ਗੱਲਾਂ ਕੁਝ ਹੋਰ ਸੀ। ਮੈਂ ਮੁਰਗੀ ਦੇ ਪੈਸੇ, ਮੈਂ ਬੱਕਰੀ ਦੇ ਪੈਸੇ ਦੇ ਦੂੰਗਾ, ਮੈਂ ਫਸਲ ਮਰਨ ਤੋਂ ਮਰਦਿਆਂ ਸਾਰ ਉਹਦੀ ਪੇਮੈਂਟ ਕਰ ਦਿਆ ਕਰੂੰਗਾ, ਮੈਂ ਗਰਦੌਰੀਆਂ ਕਰਾਉਣ ਦੀ ਲੋੜ ਹੀ ਨਹੀਂ ਪੈਣੀ। ਇਹ ਜਾਂਦੇ ਨੇ ਵੱਡੀ ਵੱਡੀ ਸਰਕਾਰਾਂ ਵਾਲੇ ਹੈਲੀਕਾਪਟਰਾਂ 'ਚ ਘੁੰਮਦੇ ਨੇ, ਇਹਨਾਂ ਦੇ ਮਗਰ 2-200 4-400 ਗੱਡੀ ਹੁੰਦੀ ਆ, ਹੂਟਰ ਮਾਰਦੇ ਫਿਰਦੇ ਆ। ਹੁਣ ਉਹੀ ਕੰਮ ਸਾਰਾ ਕੁਝ ਤੂੰ ਕਰ ਰਿਹਾ, ਵੱਖ ਕੀ ਕਰ ਰਿਹਾ, ਸਗੋਂ ਉਦੋਂ ਵੱਧ ਕੇ ਕਰ ਰਿਹਾ। ਕੋਈ ਮੁੱਖ ਮੰਤਰੀ ਮੀਟਿੰਗ ਦੇ ਵਿੱਚੋਂ ਐਂ ਉੱਠ ਕੇ ਨਹੀਂ ਆਇਆ ਜਿਵੇਂ ਤੂੰ ਗਿਆ। ਕੋਈ ਮੁੱਖ ਮੰਤਰੀ ਨੇ ਆਹ ਕਾਰਵਾਈ ਜਿਹੜੀ ਤੂੰ ਕੱਲ੍ਹ ਕੀਤੀ ਹੈ ਵੀ ਗੱਲਬਾਤ ਕਰਨ ਵਾਸਤੇ ਡੈਪੂਟੇਸ਼ਨ ਆਇਆ ਤੇ ਫੜ ਕੇ ਗ੍ਰਿਫਤਾਰ ਕਰ ਲਿਆ, ਤੂੰ ਤਾਂ ਉਹਨਾਂ ਨਾਲੋਂ ਤਾਂਹ ਟੱਪ ਗਿਆ, ਅੰਗਰੇਜ਼ਾਂ ਨਾਲੋਂ ਵੀ ਤਾਂਹ ਟੱਪ ਗਿਆ। ਯਾਨੀ ਇਹ ਤਾਂ ਤੇਰੀ ਇਹ ਕਾਰਵਾਈ ਹੈ, ਤੂੰ ਸਧਾਰਨ ਤਾਂ ਮੁੰਡਾ ਉਦੋਂ ਸੀਗਾ ਜਦੋਂ ਸੱਤਾ 'ਚ ਨਹੀਂ ਸੀ। ਜਦੋਂ ਕੁਰਸੀ ਤੇ ਆਏ ਤੋਂ ਬਾਅਦ ਤਾਂ ਤੂੰ ਸੱਤਾ ਦੇ ਨਸ਼ੇ ਨੇ ਤੈਨੂੰ ਭੁਲਾ ਦਿੱਤਾ ਵੀ ਤੂੰ ਆਮ ਬੰਦਾ, ਆਮ ਨਹੀਂ ਨਾ ਰਿਹਾ।
ਬਿਲਕੁਲ ਉਗਰਾਹਾਂ ਸਾਹਿਬ, ਤੁਹਾਡਾ ਤਾਂ ਉਹ ਹਲਕਾ, ਉਹ ਜ਼ਿਲ੍ਹਾ, ਤੁਸੀਂ ਤੇ ਵੈਸੇ ਹੀ ਪਿੰਡਾਂ ਦੇ ਗੁਆਂਢੀ ਹੋ, ਤੁਸੀਂ ਤੇ ਬਿਹਤਰ ਜਾਣਦੇ ਹੋ ਉਹ ਚੀਜ਼ ਨੂੰ ਸਾਰੀ ਨੂੰ, ਪੁਰਾਣਾ ਜਿਸ ਜਿਸ ਤਰੀਕੇ ਵਿਚਰਦੇ ਰਹੇ ਨੇ ਉਹ।
ਬਹੁਤ ਬਿਹਤਰ ਜਾਣਦਾ, ਇਸੇ ਕਰਕੇ ਤਾਂ ਮੈਂ ਜਾਣਦਾ ਵੀ ਉਹ ਸਾਡੇ ਪੁਰਾਣੇ ਬੰਦੇ ਬੁੱਢੇ ਕਹਿੰਦੇ ਹੁੰਦੇ ਸੀ, ਜੱਟ ਤਾਂ ਕਹਿੰਦੇ ਸੁਹਾਗੇ ਤੇ ਨਹੀਂ ਮਾਨ ਹੁੰਦਾ, ਸੁਹਾਗੇ ਤੇ ਚੜ੍ਹੇ ਨੂੰ ਦੂਜੇ ਬੰਦੇ ਕੀੜੀਆਂ ਮਕੌੜੇ ਦੇਖਣ ਲੱਗ ਜਾਂਦੇ ਆ। ਇਹ ਤਾਂ ਹੁਣ ਸਰਕਾਰ ਵਾਲੀ ਕੁਰਸੀ ਤੇ ਬੈਠਾ ਹੋਇਆ, ਇਹਨੂੰ ਭਲਾ ਅਸੀਂ ਛੋਟੇ ਮੋਟੇ ਕੀੜੇ ਮਕੌੜੇ ਕਿਵੇਂ ਲੱਗਾਂਗੇ?
ਅੱਛਾ ਉਗਰਾਹਾਂ ਸਾਹਿਬ, ਜਿਸ ਤਰੀਕੇ ਪਿਛਲੇ ਦਿਨਾਂ ਦੇ ਵਿੱਚ ਐਨਕਾਊਂਟਰ ਹੋਏ ਪੰਜਾਬ ਦੇ ਵਿੱਚ, ਉਹ ਤੇ ਸਵਾਲ ਉੱਠੇ, ਪੰਜਾਬ ਭਾਰਤੀ ਫੌਜ ਦੇ ਇੱਕ ਕਰਨਲ ਨੂੰ ਕੁੱਟਿਆ ਗਿਆ, ਉਹ ਤੇ ਸਵਾਲ ਨੇ। ਉਸ ਤਰੀਕੇ ਉਸ ਤੋਂ ਬਾਅਦ ਹੁਣ ਜਿਸ ਤਰੀਕੇ ਜਾ ਕੇ ਡੀਆਈਜੀ ਮਨਦੀਪ ਸਿੰਘ ਸਿੱਧੂ ਜਿਸ ਤਰੀਕੇ ਦਾ ਭਾਸ਼ਣ ਉੱਥੇ ਕਰਦੇ ਨੇ, ਇੱਕ ਮੁੰਡਾ ਇਹ ਪੁੱਛ ਲੈਂਦਾ ਕਿ ਜੀ ਤੁਹਾਡੇ ਕੋਲੇ ਜ਼ਮੀਨ ਨਹੀਂ, ਉਹ ਉਹਦੇ ਸਵਾਲ ਨੂੰ ਕਿਸ ਤਰੀਕੇ ਉਹ ਘੁਮਾ ਕੇ ਜਵਾਬ ਦਿੰਦੇ ਨੇ, ਸਿੱਧੇ ਸਿੱਧੇ ਤੌਰ ਤੇ ਧਮਕੀ ਇੱਕ। ਉਹ ਪੁਲਿਸ ਨੂੰ ਜਿਹੜੀਆਂ ਇਹ ਪਾਵਰਾਂ ਨੇ ਉਗਰਾਹਾਂ ਸਾਹਿਬ, ਤੁਹਾਨੂੰ ਕੀ ਲੱਗਦਾ ਇਹ ਪੰਜਾਬ ਨੂੰ ਜੇ ਇਸੇ ਤਰੀਕੇ ਕੰਮ ਚੱਲਦਾ ਗਿਆ ਕਿਹੜੇ ਪਾਸੇ ਲੈ ਕੇ ਜਾਣਗੀਆਂ ਪੰਜਾਬ ਨੂੰ, ਪੁਲਿਸ ਨੂੰ ਇੰਨੀ ਐਕਸਟ੍ਰੀਮ ਪਾਵਰ ਦੇ ਦੇਣੀ?
ਦੇਖੋ, ਨਾਲੇ ਪੁਲਿਸ ਨਾਲੇ ਜੱਜ, ਇੱਕ ਤਾਂ ਸਾਨੂੰ ਇਹ ਨਹੀਂ ਠੀਕ ਲੱਗਦਾ। ਦੂਜੀ ਇੱਕ ਹੈਰਾਨੀ ਵਾਲੀ ਗੱਲ ਇਹ ਹੈ ਵੀ ਜਿਹੜੇ ਇਹਨਾਂ ਨੇ ਐਨਕਾਊਂਟਰ ਕੀਤੇ ਆ ਕੇਸ ਆ ਗੈਂਗਸਟਰਾਂ ਦੇ, ਹਰੇਕ ਦੇ ਗੋਲੀ ਪੈਰ 'ਚ ਹੀ ਲੱਗਦੀ ਹੈ। ਕਮਾਲ ਦੀ ਗੱਲ ਤਾਂ ਇਹ ਮੈਂ ਸਿੱਧਾ ਮੰਨਦਾ ਵੀ ਹੋਰ ਤਾਂ ਗੋਲੀ ਕਿਤੇ ਥਾਂ ਤੇ ਨਹੀਂ, ਕਾਹਤੋਂ ਨਹੀਂ ਲੱਗਦੀ, ਪੈਰ 'ਚ ਹੀ ਕਿਉਂ ਗੋਲੀ ਲੱਗਦੀ ਹੈ? ਜਾਣੀ ਪੈਰ 'ਚ ਗੋਲੀ ਲੱਗੀ, ਫਲਾਣਾ ਹੋ ਗਿਆ ਜੀ, ਜ਼ਖਮੀ ਹੋਇਆ, ਜ਼ਖਮੀ ਹੋਇਆ, ਭੱਜ ਗਿਆ, ਮਾਰਤਾ ਕਿ ਐਨਕਾਊਂਟਰ ਕਰਤਾ। ਜਾਣੀ ਜਿਹੜੀਆਂ ਇਹ ਪਾਵਰਾਂ ਦਿੱਤੀਆਂ ਹੋਈਆਂ ਨੇ ਸਰਕਾਰ ਨੇ ਪੁਲਿਸ ਨੂੰ, ਤਾਂ ਜਿਹੜੀ ਅਦਾਲਤਾਂ ਦੀ ਤਾਂ ਲੋੜ ਹੀ ਨਹੀਂ ਛੱਡੀ ਇਹਨਾਂ ਨੇ, ਇੰਨੀਆਂ ਪਾਵਰਾਂ ਦਿੱਤੀਆਂ। ਤੇ ਉਹ ਜੱਜ ਆਪਣਾ ਕਰਨਲ ਹੈ, ਉਹਦੇ ਘਰ ਵਾਲੀ ਬਿਲਕੀ ਜਾਂਦੀ ਹੈ, ਉਹ ਕਹੀ ਜਾਂਦਾ ਮੈਨੂੰ ਦੱਸ ਤਾਂ ਦਿਓ ਜੀ ਇਹਦਾ ਕੀ ਕੀ ਹੋਇਆ, ਕਿਹਨੂੰ ਸਸਪੈਂਡ ਕੀਤਾ, ਕੌਣ ਇਹ ਉਹ ਬੰਦੇ ਵੀ ਨੇ ਕਿ ਹੋਰ ਹੀ ਬੰਦਿਆਂ ਨੂੰ ਤੁਸੀਂ ਸਸਪੈਂਡ ਕਰਤਾ। ਯਾਨੀ ਜਿਹੜਾ ਇਹ ਵਰਤਾਰਾ ਕੁੱਲ ਵਾਪਰਿਆ ਸਮਾਜ ਦੇ ਵਿੱਚ, ਇਹ ਥੋੜ੍ਹਾ ਇਹਦੇ 'ਚ ਇਹ ਵਿਚਾਰ ਕਰਨ ਯੋਗ ਹੈ, ਇਹ ਚਿੰਤਾ ਵਾਲਾ ਵਿਸ਼ਾ ਹੈ ਤੇ ਇਹਨੂੰ ਰਾਹ 'ਤੇ ਲੈ ਕੇ ਆਉਣ ਵਾਸਤੇ ਤਾਂ ਸੰਘਰਸ਼ ਸਾਨੂੰ ਹੋਰ ਤਿੱਖੇ ਤੇ ਤੇਜ਼ ਕਰਨੇ ਪੈਣਗੇ। ਲੋਕਾਂ ਨੂੰ ਅਵੇਅਰ ਹੋਣਾ ਪੈਣਾ ਵੀ ਸਾਡਾ ਕੌਣ ਹੈ ਤੇ ਲੋਕਾਂ ਦਾ ਕੌਣ ਹੈ।
ਅੱਛਾ ਉਗਰਾਹਾਂ ਸਾਹਿਬ, ਜਿਸ ਤਰੀਕੇ ਇੱਕ ਜਿਹੜੀ ਗੱਲ ਚੱਲਦੀ ਆ ਸਮਾਜ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਕਿ ਲੁਧਿਆਣੇ ਦੀ ਚੋਣ ਆ, ਉੱਥੇ ਉਹ ਸ਼ਹਿਰੀ ਲੋਕ ਨੇ, ਕੀ ਤੁਸੀਂ ਇਹ ਤਾਂ ਨਹੀਂ ਕਿ ਵਪਾਰੀਆਂ ਦੇ ਵਿੱਚ ਪਹਿਲਾਂ ਇਹ ਗੱਲ ਫੈਲਾ ਦੋ ਕਿ ਕਿਸਾਨ ਤੰਗ ਕਰਦੇ ਨੇ, ਰਾਹ ਰੋਕਦੇ ਨੇ, ਫਿਰ ਤੁਸੀਂ ਆਪੇ ਇੱਕ ਭਰਮ ਭੁਲੇਖਾ ਪੈਦਾ ਕਰਕੇ ਉਹਨਾਂ ਨੂੰ ਖੁਸ਼ ਕਰਨ ਦੀ ਬਜਾਏ ਫਿਰ ਤੁਸੀਂ ਕਿਸਾਨਾਂ ਦਾ ਜਿਹੜਾ ਬਾਰਡਰ ਤੋਂ ਧਰਨਾ ਚੁਕਵਾ ਦੋ ਤੇ ਇਹ ਕਹੇ ਹੁਣ ਪੰਜਾਬ ਦੇ ਵਿੱਚ ਵਪਾਰ ਰੁਕਿਆ ਸੀ ਜੀ, ਵਪਾਰ ਵਧ ਜੂਗਾ। ਕੀ ਇਹ ਤਾਂ ਨਹੀਂ ਪੰਜਾਬ ਦੇ ਵਿੱਚ ਕਿਸਾਨ ਵਰਸਸ ਵਪਾਰੀ ਜਿਹੜਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ? ਕੀ ਇਹ ਸਰਕਾਰ ਇਹਦੇ ਵਿੱਚ ਤਾਂ ਨਹੀਂ ਕਾਮਯਾਬ ਹੋ ਜੂਗੀ?
ਦੇਖੋ, ਚੋਣ ਸਟੰਟ ਨੂੰ ਸਮਝਣਾ ਚਾਹੀਦਾ ਹੈ। ਚੋਣ ਸਟੰਟ ਕੋਈ ਕਿਸੇ ਤੇ ਖੜ ਕੇ ਕਰੇ, ਵਪਾਰੀ ਸਾਡੇ ਭਰਾ ਹੈ, ਦੁਕਾਨਦਾਰ ਸਾਡੇ ਭਰਾ ਹੈ, ਸਾਨੂੰ ਤਾਂ ਚਿੰਤਾ ਜਿਹੜੀ ਐਮਾਜ਼ੋਨ ਤੇ ਗੀਤ ਗਾਉਂਦਾ ਉਹ, ਉਸ ਐਮਾਜ਼ੋਨ ਤੋਂ ਤਾਂ ਸਾਨੂੰ ਚਿੰਤਾ ਹੈ।
ਜੀ।
ਉਸ ਐਮਾਜ਼ੋਨ ਨੇ ਤਾਂ ਸਾਰਾ ਵਪਾਰ ਖਾ ਜਾਣਾ ਤੇ ਵਪਾਰ ਨੂੰ ਕਿਹਨੇ ਬਚਾਉਣਾ? ਵਪਾਰ ਨੂੰ ਤਾਂ ਵੱਡਾ ਬਘਿਆੜ ਜਿਹੜਾ ਆ ਰਿਹਾ, ਜਿਹਦੇ ਉਹ ਗੀਤ ਗਾਉਂਦਾ ਵੀ ਐਮਾਜ਼ੋਨ ਦਾ ਸਮਾਨ ਉੱਥੋਂ ਮੰਗਾ ਲਓ ਇੰਨੇ 'ਚ ਪੈਂਦਾ, ਇੱਥੇ ਮੰਗਾਓ ਇੰਨੇ 'ਚ ਪੈਂਦਾ, ਉਸ ਐਮਾਜ਼ੋਨ ਨੇ ਤਾਂ ਖਾਣਾ। ਯਾਨੀ ਉਸ ਐਮਾਜ਼ੋਨ ਦਾ ਆਪਦਾ ਅੰਕੜਾ ਵੀ 12 ਕਰੋੜ ਆਰਡਰ ਮੈਂ ਰੋਜ਼ ਸਪਲਾਈ ਕਰਦਾ। 2 ਮਹੀਨਿਆਂ ਦੇ ਵਿੱਚ ਉਹਨੇ, 3 ਮਹੀਨਿਆਂ ਤੋਂ 2 ਮਹੀਨਿਆਂ ਦੇ ਵਿੱਚ ਦੱਸਿਆ ਉਹਨੇ 720 ਆਰਡਰ ਸਪਲਾਈ, 720 ਕਰੋੜ ਆਰਡਰ ਸਪਲਾਈ ਕੀਤੇ ਆ ਤੇ ਉਹ ਵੱਡਾ ਕਾਰੋਬਾਰ ਹੈ। ਅਸੀਂ ਉਹ ਵਪਾਰੀਆਂ ਨੂੰ ਇਹ ਸਮਝਾਉਣਾ ਚਾਹੁੰਦੇ ਹਾਂ ਵੀ ਭਰਾਵੋ, ਤੁਹਾਡੀ ਅਸੀਂ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੂਵ ਹੈ, ਇਹ ਤੁਹਾਡੀ ਕੰਧ ਹੈ। ਇਹਨੇ ਜੇ ਕਿਸਾਨ ਕਿੱਤਾ ਨਾ ਰਿਹਾ, ਪਰਚੂਨ ਖੇਤਰ ਨਹੀਂ ਰਹਿਣਾ, ਛੋਟੀ ਇੰਡਸਟਰੀ ਨਹੀਂ ਰਹਿਣੀ, ਕਾਰਪੋਰੇਟ ਚੜ੍ਹੇ ਆਉਂਦੇ ਨੇ। ਅਮਰੀਕਾ ਵਰਗੀਆਂ ਜਿਹੜੀਆਂ ਕੰਪਨੀਆਂ, ਵੱਡੀਆਂ ਕੰਪਨੀਆਂ ਨੇ, ਉਹਨਾਂ ਕੋਲੇ ਉਹਨਾਂ ਨੂੰ ਸਹਿ ਦੇ ਰਹੀਆਂ ਨੇ। ਇਸ ਕਰਕੇ ਜੇ ਇਹਨਾਂ ਤੋਂ ਬਚਣਾ ਨਾ, ਇਸ ਕਰਕੇ ਇਕਜੁੱਟਤਾ ਹੋ ਜਾਓ, ਇੱਕ ਦੂਜੇ ਨੂੰ ਸਮਝੋ, ਇੱਕ ਦੂਜੇ ਨਾਲ ਸਾਂਝ ਪਾਓ ਤੇ ਸਾਂਝੇ ਸੰਘਰਸ਼ ਕਰਕੇ ਲੜੋਗੇ ਜੇ ਫੇਰ ਹੀ ਫੀਲਡ ਜਿੱਤਿਆ ਜਾਣਾ।
ਉਗਰਾਹਾਂ ਸਾਹਿਬ, ਜਿਸ ਤਰੀਕੇ ਇੱਕ ਇਹ ਮੈਸੇਜ ਆ ਜਿਹੜਾ ਕਿਸਾਨਾਂ ਵਾਲਾ ਜਿਹੜਾ ਮੈਸੇਜ ਆ ਕਿ ਪਹਿਲਾਂ ਕਿਸਾਨਾਂ ਨੂੰ ਚੰਡੀਗੜ੍ਹ ਨਹੀਂ ਵੜਨ ਦਿੱਤਾ ਗਿਆ, ਹੁਣ ਕਿਸਾਨਾਂ ਨੂੰ ਉੱਥੋਂ ਉਹਨਾਂ ਦਾ ਸਮਾਨ ਚੁਕਾ ਦਿੱਤਾ ਗਿਆ, ਕਿਸਾਨਾਂ ਨੂੰ ਵਾਪਸ ਘਰਾਂ ਨੂੰ ਤੋਰ ਦਿੱਤਾ ਗਿਆ, ਜੋ ਜਿਸ ਤਰੀਕੇ ਕੀਤਾ ਗਿਆ ਜ਼ੋਰ ਜ਼ਬਰਦਸਤੀ, ਕਿਤੇ ਕੋਈ ਇਹ ਮੈਸੇਜ ਤਾਂ ਨਹੀਂ ਸਰਕਾਰ ਦੇਣਾ ਚਾਹੁੰਦੀ ਕਿ ਅਸੀਂ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਹੀ ਨਹੀਂ ਕਰਨ ਦੇਵਾਂਗੇ?
ਦੇਖੋ, ਕੁਛ ਵੀ ਸਰਕਾਰ, ਇਹ ਤਾਂ ਕਦੇ ਅੰਗਰੇਜ਼ਾਂ ਦੇ ਵੇਲੇ ਕਿਹੜਾ ਹੁੰਦਾ ਸੀ, ਅੰਗਰੇਜ਼ ਵੀ ਰਾਜਿਆਂ ਦੇ ਰਾਜ ਵੇਲੇ ਵੀ ਹੁੰਦੇ ਰਹੇ ਨੇ ਅੰਦੋਲਨ ਤਾਂ। ਜਦੋਂ ਇੱਥੇ ਮਹਾਰਾਜਾ ਯਾਦਵਿੰਦਰ ਦਾ ਰਾਜ ਹੁੰਦਾ ਸੀ, ਉਦੋਂ ਸੇਵਾ ਸਿੰਘ ਠੀਕਰੀਵਾਲ ਨੂੰ ਫੜ ਕੇ ਜੇਲ੍ਹਾਂ 'ਚ ਤੁੰਨਿਆ ਹੋਇਆ ਸੀ। ਇੱਥੇ ਕਦੇ ਐ ਨਹੀਂ ਹੈ ਵੀ ਇੱਥੇ ਜੇ ਰਾਜਿਆਂ ਦੇ ਰਾਜ ਦੇ ਵਿੱਚ ਡਿਕਟੇਟਰਸ਼ਿਪ ਦੇ ਵਿੱਚ ਵੱਡੇ ਤਾਕਤਵਰ ਲੋਕ ਆ ਗਏ, ਉਹ ਲੋਕਾਂ ਨੂੰ ਬੋਲਣ ਦਿੰਦੇ। ਲੋਕਾਂ ਦੇ ਵਿੱਚ ਜਦ ਤੱਕ ਬੇਚੈਨੀ ਹੋਊਗੀ, ਨਿਰਾਸ਼ਤਾ ਹੋਊਗੀ। ਜਦੋਂ ਆਰਥਿਕਤਾ ਦੀ ਕਾਣੀ ਵੰਡ ਹੋਊਗੀ, ਉਦੋਂ ਨਿਰਾਸ਼ਤਾ ਤੇ ਬੇਚੈਨੀ ਤੇ ਹੋਣ ਤੇ ਵੀ ਬਗਾਵਤਾਂ ਵੀ ਹੋਣਗੀਆਂ, ਉਦੋਂ ਸਾਰਾ ਕੁਝ ਹੋਊਗਾ।
ਕਿਸਾਨ ਯੂਨੀਅਨਾਂ ਤਿਆਰ ਨੇ ਦੁਬਾਰਾ ਇਕੱਠੇ ਹੋ ਕੇ ਮੁੜ ਇੱਕ ਵੱਡੀ ਲੜਾਈ ਲੜਨ ਦੇ ਲਈ?
ਬਿਲਕੁਲ ਤਿਆਰ ਨੇ, ਉਸੇ ਤਰ੍ਹਾਂ ਉਸ ਲੜਾਈ ਛੇੜਨ ਵਾਸਤੇ ਤਿਆਰ ਆ, ਸਾਰਿਆਂ ਨੂੰ ਇਕੱਠੇ ਲੈ ਕੇ ਨਾਲ ਤੁਰਾਂ।
ਜੀ ਜੀ, ਸ਼ੁਕਰੀਆ ਉਗਰਾਹਾਂ ਸਾਹਿਬ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।